ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਜੋ ਪ੍ਰਮਾਤਮਾ ਜੀ ਨੇ, ਉਹ ਕੁਦਰਤ ਦੇ ਵਿੱਚ ਵਸੇ ਹੋਏ ਨੇ ਤੇ ਉਸ ਪ੍ਰਮਾਤਮਾ ਜੀ ਦਾ ਅੰਤ ਵੀ ਪਾਇਆ ਨਹੀਂ ਜਾ ਸਕਦਾ, ਲਖਿਆ ਨਹੀਂ ਜਾ ਸਕਦਾ। ਹੁਣ ਜਿਹੜੇ ਵਾਹਿਗੁਰੂ ਜੀ ਕੁਦਰਤ ਵਿੱਚ ਸਮਾਏ ਹੋਏ ਨੇ, ਕੁਦਰਤ ਨੂੰ ਬਣਾ ਕੇ ਜੋ ਆਪ ਵਿੱਚ ਸਮਾ ਗਏ, ਉਸ ਕੁਦਰਤ ਦੀ, ਵਾਤਾਵਰਣ ਦੀ ਸਾਫ਼ ਸਫਾਈ ਦਾ ਧਿਆਨ ਆਪਾਂ ਨੂੰ ਮੁੱਢਲੇ ਤੌਰ ਤੇ ਰੱਖਣਾ ਚਾਹੀਦਾ ਹੈ। ਜਿੰਨੀ ਵੀ ਸਫਾਈ ਰੱਖਾਂਗੇ, ਓਨਾ ਹੀ ਪਰਮੇਸ਼ਰ ਨੂੰ ਚੰਗੇ ਲੱਗਾਂਗੇ, ਕਿਉਂਕਿ ਜਿਹੜਾ ਮਾਲਕ ਹੈ ਨਾ, ਸਾਵਲ ਸੁੰਦਰ ਰਾਮਈਆ, ਉਹਨੂੰ ਸਫਾਈ ਵੀ ਬੜੀ ਸੁੰਦਰ ਲੱਗਦੀ ਆ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ ਨਾ, ਗੁਰੂ ਪਿਤਾ ਜੀ ਸਮਝਾਉਂਦੇ ਨੇ, ਪੁੱਤ, ਆਪਣੇ ਜੀਵਨ ਵਿੱਚੋਂ ਵਿਕਾਰਾਂ ਰੂਪੀ ਗੰਦਗੀ ਨੂੰ ਤੂੰ ਬਾਹਰ ਕੱਢ। ਜੇ ਸਾਡੇ ਗੁਰੂ ਜੀ ਨੂੰ, ਸਾਡੇ ਮਾਲਕ ਜੀ ਨੂੰ ਵਿਕਾਰਾਂ ਰੂਪੀ ਗੰਦਗੀ ਚੰਗੀ ਨਹੀਂ ਲੱਗਦੀ, ਜੋ ਵਿਕਾਰਾਂ ਰੂਪੀ ਗੰਦਗੀ ਆ ਉਹ ਚੰਗੀ ਨਹੀਂ ਲੱਗਦੀ, ਗੁਰੂ ਜੀ ਕਹਿੰਦੇ ਉਹਨੂੰ ਬਾਹਰ ਕੱਢ, ਤਾਂ ਬਾਹਰੀ ਗੰਦਗੀ ਕਿੱਥੋਂ ਚੰਗੀ ਲੱਗਦੀ ਹੋਊਗੀ? ਸੋ ਇਸ ਕਰਕੇ ਜਿੱਥੇ ਆਪਾਂ ਆਪਣੇ ਜੀਵਨ ਨੂੰ ਸਵਾਰਨਾ ਹੈ, ਉੱਥੇ ਬਾਹਰੀ ਤੌਰ ਤੇ ਵੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣਾ ਹੈ, ਯਤਨ ਕਰਨਾ ਹੈ ਵੀ ਸਾਡੇ ਕਰਕੇ ਹਵਾ ਪ੍ਰਦੂਸ਼ਿਤ ਨਾ ਹੋਵੇ, ਸਾਡੇ ਕਰਕੇ ਧਰਤੀ ਪ੍ਰਦੂਸ਼ਿਤ ਨਾ ਹੋਵੇ, ਪਾਣੀ ਪ੍ਰਦੂਸ਼ਿਤ ਨਾ ਹੋਵੇ। ਜਦੋਂ ਗੁਰਬਾਣੀ ਪੜ੍ਹਦੇ ਆ ਨਾ, ਸਤਿਗੁਰੂ ਜੀ ਫਰਮਾਉਂਦੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਤੇ ਪਾਣੀ ਨੂੰ ਪਿਤਾ ਦਾ ਦਰਜਾ, ਕਿੰਨਾ ਸਤਿਕਾਰ ਕਰਨਾ ਹੈ। ਸੋ ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦੀ ਆ, ਜੋ ਹੁਣ ਮੋਰਚਾ ਲੱਗਿਆ ਹੈ ਨਾ ਕਾਲੇ ਪਾਣੀ ਦਾ, ਜੋ ਸਤਲੁਜ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ ਹੈ, ਯਤਨ ਕਰੀਏ ਆਪਾਂ ਰਲ ਕੇ ਆਵਾਜ਼ ਬੁਲੰਦ ਕਰੀਏ, ਕਿਉਂਕਿ ਇਹ ਜਿਹੜੀ ਗੱਲ ਹੈ ਨਾ, ਇਹ ਕੋਈ ਇਹ ਨਹੀਂ ਕਿ ਇੱਕ ਕੌਮ ਦੀ ਗੱਲ ਹੈ ਜਾਂ ਇੱਕ ਫਿਰਕੇ ਦੀ ਗੱਲ ਹੈ, ਇਹ ਪੂਰੀ ਦੁਨੀਆ ਦੀ ਗੱਲ ਹੈ, ਪੂਰੀ ਦੁਨੀਆ ਦਾ ਮਸਲਾ ਹੈ। ਜੋ ਵੀ ਉਹ ਗੰਦਾ ਪਾਣੀ ਪੀਏਗਾ, ਆਪਾਂ ਜਾਣਦੇ ਵੀ ਅੱਗੇ ਜਾ ਕੇ ਉਹ ਪਾਣੀ ਪੀਤਾ ਜਾਂਦਾ ਹੈ, ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ, ਕਾਰਨ ਕੀ ਹੈ? ਇਹ ਜੋ ਸਤਲੁਜ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ ਹੈ, ਜਦ ਕਿ ਸਤਲੁਜ ਦਾ ਪਾਣੀ ਕਿੰਨਾ ਸਾਫ਼ ਸੁਥਰਾ ਸੀ। ਇਤਿਹਾਸ ਦੇ ਵਿੱਚੋਂ ਹਵਾਲਾ ਮਿਲਦਾ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਕੌਮੀ ਅੰਮ੍ਰਿਤ ਤਿਆਰ ਕੀਤਾ, ਇਸ ਸਤਲੁਜ ਦੇ ਵਿੱਚੋਂ ਪਾਣੀ ਲਿਆ ਸੀ।
ਸੋ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਇਹਦੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖੀਏ, ਰਲ ਮਿਲ ਕੇ ਆਵਾਜ਼ ਬੁਲੰਦ ਕਰੀਏ। ਜਿਹੜੇ ਵੀਰਾਂ ਨੇ ਮੋਰਚਾ ਆਰੰਭਿਆ ਹੈ, ਜੋ ਸਾਥ ਦੇ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਆਪਾਂ ਵੀ ਸਾਰੇ ਯਤਨ ਕਰੀਏ, ਜਿਸ ਵੀ ਤਰੀਕੇ ਨਾਲ ਉੱਦਮ ਕਰ ਸਕਦੇ ਹਾਂ, ਆਵਾਜ਼ ਬੁਲੰਦ ਕਰ ਸਕਦੇ ਹਾਂ, ਭਾਵੇਂ ਉਹ ਸੋਸ਼ਲ ਮੀਡੀਆ ਹੋਵੇ, ਕਿਸੇ ਵੀ ਤਰੀਕੇ ਨਾਲ ਬੋਲਣ ਦਾ ਯਤਨ ਕਰੀਏ। ਇਹ ਜਿਹੜਾ ਸੋਸ਼ਲ ਮੀਡੀਆ ਹੈ ਨਾ, ਜੇ ਆਪਾਂ ਇਹਦੀ ਵੀ ਸਹੀ ਵਰਤੋਂ ਕਰੀਏ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਦਈਏ, ਫਿਰ ਸਰਕਾਰ ਨੂੰ ਵੀ ਪਤਾ ਲੱਗ ਜਾਂਦਾ ਵੀ ਲੋਕ ਜਾਗਰੂਕ ਹੋ ਰਹੇ ਨੇ, ਉਹਨਾਂ ਨੂੰ ਵੀ ਫਿਰ ਇਸ ਮਸਲਿਆਂ ਵੱਲ ਧਿਆਨ ਦੇਣਾ ਪੈਂਦਾ ਹੈ। ਸੋ ਇੱਕ ਮੁੱਠ ਹੋ ਕੇ ਜਿੰਨੇ ਜੋਗੇ ਆ, ਸੋ ਇਸ ਮੋਰਚੇ ਦੇ ਵਿੱਚ ਆਪਾਂ ਸਾਥ ਦੇਣਾ, ਨਹੀਂ ਤੇ ਹਾਲਾਤ ਜਿਹੜੇ ਆ ਨਾ ਆਪਾਂ ਜਾਣਦੇ ਆ। ਕਈ ਤੇ ਇਦਾਂ ਦੇ ਨੇ ਜਿਹੜੇ ਪੈਪਾਂ ਰਾਹੀਂ ਸਿੱਧਾ ਗੰਧਲਾ ਪਾਣੀ ਧਰਤੀ 'ਚ ਵੀ ਭੇਜ ਰਹੇ ਨੇ। ਆ ਵੇਖੋ, ਜੀਰੇ ਇਲਾਕੇ ਵਿੱਚ ਕਿੰਨਾ ਲੰਮਾ ਸਮਾਂ ਧਰਨਾ ਚੱਲਿਆ, ਮੋਰਚਾ ਲੱਗਿਆ। ਇਸੇ ਤਰ੍ਹਾਂ ਜਦੋਂ ਅਸੀਂ ਸਮਾਗਮਾਂ ਤੇ ਜਾਂਦੇ ਆ ਨਾ, ਆ ਫਾਜ਼ਿਲਕਾ ਸਾਈਡ, ਅਬੋਹਰ ਸਾਈਡ, ਇੱਥੋਂ ਦੇ ਲੋਕ ਦੱਸਦੇ ਨੇ ਵੀ ਇੱਥੇ ਕਿੰਨਾ ਗੰਦਾ ਪਾਣੀ ਨਿਕਲ ਰਿਹਾ ਹੈ। ਹੁਣ ਤੇ ਵੇਖੋ ਧੂਰੀ ਇਲਾਕੇ ਵਿੱਚ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਵੀ ਬੜਾ ਗੰਦਾ ਪਾਣੀ ਨਿਕਲ ਰਿਹਾ ਹੈ। ਸੋ ਸੁਚੇਤ ਹੋਈਏ, ਆਵਾਜ਼ ਬੁਲੰਦ ਕਰੀਏ। ਇਹ ਜਿਹੜੀ ਕੁਦਰਤ ਹੈ ਨਾ, ਜਿਹਦੇ ਵਿੱਚ ਮਾਲਕ ਜੀ ਸਮਾਏ ਹੋਏ ਨੇ, ਇਹਨੂੰ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਬਣਦਾ ਹੈ, ਤਾਂ ਹੀ ਆਪਾਂ ਇਨਸਾਨ ਕਹਾਉਣ ਦੇ ਹੱਕਦਾਰ ਹਾਂ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਪਿਆਰ ਤੇ ਸਤਿਕਾਰ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।